ਪੱਤਾ ਲਵੇਟ ਗੋਹ ਵਾਲੀ ਸੁੰਡੀ ਤੇ ਉਹਦੇ ਤੋਂ ਤਾਂ ਬਾਈ ਇਹ ਫੇਮ ਆ ਗਈ ਆਪਣੇ ਲਵੇ।
ਠੀਕ ਹੈ।
ਫੇਮ ਤੇ ਬਾਈਪੈਂਥਰੀਨ ਪਈ ਆ ਗਈ, ਇੱਕ ਪੁਆਇੰਟ ਨੌ ਪਈ ਆ ਗਈ ਬਾਈ ਆਪਣੇ ਲਵੇ, ਲੈਮੜਾ ਪਈ ਆ ਗਈ ਤੇ ਆ ਪੰਜ ਪਰਸੈਂਟ ਇਮਾਮੈਕਟਨ ਪਈ ਆ ਗਈ ਬਾਈ।
ਠੀਕ ਹੈ।
ਹਰਦੇਵ ਬਾਈ, ਗੱਲ ਇਹ ਆ ਗਈ ਵੀ ਸਾਨੂੰ ਜਿਵੇਂ ਹੁਣ ਫੋਨਾਂ ਤੇ ਰੇਟ ਪੁੱਛਦੇ ਹੋਗੇ ਬਾਈ, ਫੋਨਾਂ ਵਾਲੇ ਰੇਟ ਤਾਂ ਬਾਈ ਸਾਡੇ ਹੋਰ ਨੇ।
ਹਾਂ। ਹੂੰ।
ਉਰੇ ਆ ਕੇ ਸਾਡੇ ਨਾਲ ਗੱਲ ਕਰੋ ਤਾਂ ਤੁਹਾਡਾ ਪੂਰਾ ਫਾਇਦਾ ਕਰਕੇ ਤੋਰਾਂਗੇ।
ਠੀਕ।
ਜੋ ਤੁਸੀਂ ਮਨ ਹੀ ਬਣਾ ਲਿਆ ਹੁਣ ਦਾ, ਹਰ ਇੱਕ ਬੰਦਾ ਕਹਿ ਦਿੰਦਾ ਬਾਈ ਅਸੀਂ ਆਵਾਂਗੇ ਰੇਟ ਦੱਸ ਦਿਓ।
ਹੂੰ।
ਉਹ ਤਾਂ ਵੀਰੇ ਫੋਨਾਂ ਵਾਲੇ ਰੇਟ ਤਾਂ ਸਾਡੇ ਹੋਰ ਨੇ, ਚਾਹੇ ਕਮੈਂਟਾਂ 'ਚ ਸਾਨੂੰ ਗਾਲਾਂ ਕੱਢ ਲਓ, ਕੁਛ ਕਹਿ ਲਓ ਯਾਰ, ਉਰੇ ਆ ਕੇ ਸਾਡੇ ਰੇਟ ਬਸ ਹੋਰ ਨੇ ਬਾਈ। ਉਰੇ ਆਏ ਦਾ ਫਾਇਦਾ ਤਾਂ ਤੁਹਾਡਾ ਕਰਾਂਗੇ ਹੀ ਕਰਾਂਗੇ, ਉਹ ਤਾਂ ਗੱਲ ਕੋਈ ਹੈ ਹੀ ਨਹੀਂ ਯਾਰ।
ਠੀਕ ਹੈ।
ਹਾਂ, ਦੂਰੋਂ ਆਵੋ ਨੇੜਿਓਂ ਆਵੋ, ਫਾਇਦਾ ਤਾਂ ਕਰਕੇ ਹੀ ਤੋਰਾਂਗੇ। ਠੀਕ
ਚਿੱਟਾ ਦਾਣਾ ਹੋਣਾ, ਬਰਫ਼ ਵਰਗੀ ਢੇਰੀ ਤੁਹਾਨੂੰ ਅੱਡ ਚਮਕੂ, ਜਿਵੇਂ ਟਿਲਟ ਕੰਮ ਕਰਦੀ ਆ।
ਠੀਕ ਹੈ।
ਇਹਦੀ ਸਾਡੀ ਜ਼ਿੰਮੇਵਾਰੀ ਆ ਵਿਦ ਬਿੱਲ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਪ੍ਰਕਾਰ ਦੀ ਵੀ, ਕਿਸੇ ਦੁਬਿਧਾ ਕਰਨ ਦੀ ਕੋਈ ਲੋੜ ਨਹੀਂ ਹੈਗੀ ਉਰੇ ਆ ਕੇ ਫੜ ਲਵੇ ਜਦ।
ਠੀਕ ਹੈ। ਲਓ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਸੰਗਰੂਰ ਦੇ ਵਿੱਚ ਖਾਲਸਾ ਵਾਲਿਆਂ ਬਾਈਆਂ ਦੇ ਕੋਲ, ਜਿੱਥੇ ਬਹੁਤ ਘੱਟ ਰੇਟ ਦੇ ਉੱਤੇ ਕੈਸ਼ ਕਾਊਂਟਰ ਹੈਗਾ, ਜਿਹੜਾ ਦਵਾਈਆਂ ਮਿਲਦੀਆਂ ਨੇਗੀਆਂ। ਤੇ ਹੁਣ ਜਿਵੇਂ ਝੋਨੇ ਦਾ ਸੀਜ਼ਨ ਚੱਲ ਰਿਹਾ ਹੈਗਾ, ਝੋਨੇ ਦੇ ਉੱਤੇ ਕਾਫੀ ਬਿਮਾਰੀਆਂ ਜਿਹੜਾ ਅਟੈਕ ਕਰਨਗੀਆਂ ਤੇ ਬਾਈਆਂ ਦੀ ਫੁੱਲ ਜ਼ਿੰਮੇਵਾਰੀ ਆ, ਫੁੱਲ ਗਾਰੰਟੀ ਹੈ ਜਿਹੜੀਆਂ ਦਵਾਈਆਂ ਦੇਣਗੇ। ਆਜੋ ਚੱਲਦੇ ਹਾਂ, ਆਪਾਂ ਕਰਦੇ ਹਾਂ ਗੱਲਬਾਤ ਅੰਦਰ, ਆ ਜਾਓ। ਲਓ ਵੀ ਆਪਾਂ ਪਹੁੰਚ ਗਏ ਅੰਦਰ ਤੇ ਕਰਾਂਗੇ ਗੱਲਬਾਤ ਬਾਈਆਂ ਨਾਲ।
ਆ ਜਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵੈਰੀ ਫਤਿਹ।
ਹੋਰ ਠੀਕ ਠਾਕ ਵੀਰ ਜੀ?
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਠੀਕ ਠਾਕ ਜੀ, ਠੀਕ ਠਾਕ ਹੋ ਜਨਾਬ?
ਐਨ ਵਧੀਆ ਜੀ।
ਚੜ੍ਹਦੀ ਕਲਾ ਜੀ।
ਤੇ ਵੀਰੇ, ਜਿਵੇਂ ਹੁਣ ਆਪਾਂ ਗੱਲ ਮੈਂ ਕਰਕੇ ਆਇਆ ਬਾਈਆਂ ਨਾਲ ਕਿ ਫੁੱਲ ਗਾਰੰਟੀ ਆਪਣੀ, ਠੀਕ ਹੈ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਇਸ ਟਾਈਮ ਜਿਹੜੀ ਬਿਮਾਰੀ ਝੋਨੇ ਦੇ ਉੱਤੇ ਕਿਹੜੀ ਅਟੈਕ ਕਰ ਰਹੀ ਹੈਗੀ?
ਹੁਣ ਵੀਰੇ ਆਪਣਾ ਉੱਲੀ ਰੋਗ ਚੱਲੂਗਾ, ਫੰਗੀ ਸਾਈਡ ਉੱਲੀ ਰੋਗ, ਤੇ ਹੁਣ ਉਹਦੇ ਤੋਂ ਬਾਈ ਆਪਾਂ ਆਹ ਚੀਜ਼ਾਂ ਪਵਾ ਰਹੇ ਹਾਂ, ਜਿਵੇਂ ਉੱਲੀ ਰੋਗ ਤੇ ਸੁੰਡੀ ਤੋਂ।
ਹੂੰ ਹੂੰ ਠੀਕ ਹੈ।
ਆਹ ਤਾਂ ਆ ਗਈ ਉੱਲੀ ਵਾਲੀ ਬਾਈ, ਆਹ ਪਲਸਰ ਆ ਗਈ, ਆਹ ਐਮੀ ਸਟਾਰ ਵਾਲਾ ਸਾਲਟ ਆ ਗਿਆ, ਤੇ ਇੱਕ ਆਹ ਆ ਗਿਆ ਬਾਈ ਪਲਸਰ ਵਾਲਾ ਸਾਲਟ, ਇਹ ਉੱਲੀ ਰੋਗ ਤੋਂ ਭਰਾ।
ਠੀਕ ਹੈ। ਠੀਕ ਹੈ। ਠੀਕ ਹੈ। ਇਹ ਉੱਲੂ ਰੋਗ ਤੋਂ ਵੀ? ਠੀਕ ਹੈ।
ਤੇ ਆਹ ਕਸਟੂਡੀਓ ਆ ਗਿਆ, ਆਹ ਉੱਤਮ ਦੀ ਐਮੀ ਸਟਾਰ ਆ ਗਈ ਬਾਈ ਆਪਣੇ ਲਵੇ।
ਹੂੰ। ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਬਾਈ ਆਹ ਪਈ ਆ ਗਿਆ ਕਸਟੂਡੀਓ।
ਠੀਕ ਹੈ।
ਓਕੇ ਸਰ, ਇੱਕ ਆਹ ਤੀਗਾ ਆਪਣੇ ਲਵੇ ਫੌਲੀ ਕਿਉਰ ਪਿਆਗਾ ਬਾਈ।
ਇਹ ਸਾਰੇ ਉੱਲੀ ਵਾਸਤੇ ਨੇ ਬਾਈ ਇਹ?
ਹਾਂ, ਇਹ ਵੀਰੇ ਉੱਲੀ ਵਾਸਤੇ ਨੇਗੇ ਭਰਾ।
ਠੀਕ ਹੈ।
ਤੇ ਉਦੋਂ ਬਾਅਦ ਚ ਆ ਗਈ ਆਪਣੀ ਹੁਣ ਗੱਲ ਸੁੰਡੀ ਦੀ, ਪੱਤਾ ਲਵੇਟ ਗੋਹ ਵਾਲੀ ਸੁੰਡੀ, ਤੇ ਉਹਦੇ ਤੋਂ ਤਾਂ ਬਾਈ ਇਹ ਫੇਮ ਆ ਗਈ ਆਪਣੇ ਲਵੇ।
ਹੂੰ। ਠੀਕ ਹੈ।
ਫੇਮ ਤੇ ਬਾਈਪੈਂਥਰੀਨ ਪਈ ਆ ਗਈ, ਇੱਕ ਪੁਆਇੰਟ ਨੌ ਪਈ ਆ ਗਈ ਬਾਈ ਆਪਣੇ ਲਵੇ, ਲੈਮੜਾ ਪਈ ਆ ਗਈ, ਤੇ ਆ ਪੰਜ ਪਰਸੈਂਟ ਇਮਾਮੈਕਟਨ ਪਈ ਆ ਗਈ ਬਾਈ।
ਠੀਕ ਹੈ।
ਤੇ ਬਾਕੀ ਬੜੇ ਭਾਈ ਆਪਣੇ ਲਵੇ ਇੱਕ ਪੁਆਇੰਟ ਨੌ ਇੱਥੇ ਇੱਕ ਆ ਸਨੇਕ ਦੇ ਨਾਂ ਤੇ ਪਈ ਆ ਬਾਈ। ਇਹਦਾ ਇੰਨਾ ਰਿਜ਼ਲਟ ਬੰਬ ਆਗਾ ਬਾਈ, ਅਸੀਂ ਪਿੱਛੇ ਬਿੱਲ ਦੇ ਪਿੱਛੇ ਲਿਖ ਕੇ ਦੇਣ ਨੂੰ ਤਿਆਰ ਆਂਗੇ ਆਪਣੇ ਗਾਹਕ ਨੂੰ।
ਠੀਕ ਹੈ।
ਇਹਨੇ ਨਾਲੇ ਤਾਂ ਮੌਕੇ ਤੇ ਸੁੰਡੀ ਭਮੱਕੜ ਮਾਰਨਾਗਾ, ਨਾਲੇ ਬਾਈ ਇਹਦਾ ਵੀਹ ਤੋਂ ਬਾਈ ਦਿਨ ਦਾ ਲੰਬਾ ਰਿਜ਼ਲਟ ਆਗਾ।
ਹੂੰ। ਅੱਛਾ।
ਹਾਂਜੀ, ਤੇ ਆਹ ਆ ਗਿਆ ਆਪਣਾ ਫੰਗੀ ਸਾਈਡ ਬਾਈ।
ਲਓ ਵੀ ਪੂਰਾ ਕੰਮ ਟੌਪ ਹੈ। ਹੂੰ।
ਤੇ ਹੁਣ ਲੋਕ ਜਿਵੇਂ ਆਪਣੇ ਕਿਸਾਨ ਭਰਾ, ਚਲੋ ਫੰਗੀ ਸਾਈਡ ਸੁੰਡੀ ਵਾਲੇ ਤਾਂ ਇਹ ਤਾਂ ਦਿਖਾਤੀਆਂ ਬਾਈ, ਹੁਣ ਜਿਵੇਂ ਇਹਦੇ ਨਾਲ ਹੀ ਆਪਣੇ ਪਾਉਣਗੇ ਕਿਸਾਨ ਭਰਾ ਬਾਈ ਦਾਣੇ ਸਾਫ ਵਾਲੀ, ਦਾਣਾ ਸਾਫ ਡੋਡੀ ਰੋਗ ਹੋ ਜਾਂਦਾ ਹੈਗਾ ਜਿਵੇਂ, ਤੇ ਦਾਣੇ ਨੂੰ ਚਮਕਾਉਣ ਤੋਂ ਬਾਈ ਆਹ ਚੀਜ਼ ਪਈ ਆ ਆਪਣੇ ਲਵੇ ਸਿਕਸ ਜੀ।
ਹਾਂਜੀ। ਹੂੰ, ਮੈਂ ਕਹਿਣ ਲੱਗਿਆ ਸੀ ਗੱਲ। ਹੂੰ।
ਇਹ ਬ੍ਰਾਂਡ ਆ ਬਾਈ ਆਪਣੀ ਦੁਕਾਨ ਦਾ।
ਉੱਤਮ ਦਾ।
ਹਾਂ ਜੀ, ਇਹਦੇ ਚ ਤੇਰਾਂ ਜ਼ੀਰੋ ਪੰਤਾਲੀ, ਬੋਰਨ ਉੱਨੀ ਉੱਨੀ, ਇਹਦੇ ਚ ਸਾਰੇ ਤੱਤ ਉਹ ਹੈਗੇ ਨੇਗੇ ਵੀਰੇ, ਪਟਾਸ ਵੀ ਹੈਗਾ ਗਾ ਇਹਦੇ ਚ। ਠੀਕ ਹੈ ਜੀ, ਸਾਡੇ ਲਵੇ ਉਹ ਆ ਪਟਾਸ ਪਿਆਗਾ, ਜੇ ਨਹੀਂ ਵੀ ਕਰਨਾ ਹੈਗਾ ਨਾ ਕਰੋ, ਆ ਕੱਲਾ ਹੀ ਵਾਧੂ ਆ ਬਾਈ।
ਹੂੰ
ਖਰਚਾ ਕਿੰਨਾ ਕੁ ਹੈਗਾ? ਦੋ ਸੌ ਪਚੱਤਰ ਰੁਪਈਆ ਕਿੱਲੇ ਦਾ ਖਰਚਾ, ਇੱਕ ਲੀਟਰ ਸਾਢੇ ਛੇ ਕਿੱਲਿਆਂ ਤੇ ਪਊਗਾ ਸਾਢੇ ਸੋਲਾਂ ਸੌ ਦਾ ਬਾਈ। ਇਹਦਾ ਤਾਂ ਅਸੀਂ ਰੇਟ ਵੀ ਦੱਸਤਾ, ਹੋਰਾਂ ਦੇ ਅਸੀਂ ਰੇਟ ਨਹੀਂ ਦੱਸ ਸਕਦੇ।
ਠੀਕ ਹੈ। ਰੇਟ ਨਹੀਂ ਦੱਸਦੇ, ਰੇਟ ਤਾਂ ਆਪਾਂ ਬੋਲਣ ਬੋਲਦੇ ਨਹੀਂ ਹੈਗੇ ਵੀਡੀਓ ਦੇ ਵਿੱਚ ਬਾਈ, ਕਿਉਂਕਿ ਦਿੱਕਤ ਕ੍ਰੀਏਟ ਹੁੰਦੀ ਹੈ, ਤਾਂ ਕਰਕੇ ਰੇਟ ਬੋਲਦੇ ਨਹੀਂ ਆਪਾਂ ਯਾਰ।
ਹਾਂ ਜੀ, ਇਹ ਆਹ ਚੀਜ਼ ਹੈ ਜਿਹੜੀ, ਇਹ ਬਾਇਓ ਮਨੋਰ ਆ ਗਿਆ, ਇਹ ਵੀ ਦਾਣੇ ਸਾਫ਼ ਤੋਂ ਆ ਗਈ ਬਾਈ। ਇਹ ਹੈਗੀ ਹੈਗੀ ਤਿੰਨ ਕਿੱਲਿਆਂ ਦੀ ਸਾਢੇ ਛੇ ਸੌ ਦੀ ਬਾਈ। ਇਹਦਾ ਵੀ ਰਿਜ਼ਲਟ ਪੂਰਾ ਬੰਬ ਆਗਾ ਬਾਈ, ਓਕੇ ਦੀ ਰਿਪੋਰਟ ਆ। ਠੀਕ ਹੈ ਜੀ, ਤੇ
ਰੇਟ ਦੀ ਗੱਲ ਕਰੀਏ, ਰੇਟ ਤਾਂ ਬਾਈ ਇਹਨੇ ਜਮਾਂ ਸਸਤੇ ਨੇਗੇ, ਕੈਸ਼ ਕਾਊਂਟਰ ਹੈਗਾ। ਤੇ ਬਾਕੀ ਰਿਜ਼ਲਟ ਦੀ ਗੱਲ ਕਰੀਏ, ਰਿਜ਼ਲਟ ਵੀ ਬਾਈ ਇਹਨਾਂ ਦਾ ਸਿਰਾ ਹੈ, ਤਾਂ ਹੀ ਆਪਾਂ ਦੁਬਾਰੇ ਵੀਡੀਓ ਕਰਨ ਆਏ ਆ, ਕਿਉਂਕਿ ਪਹਿਲਾਂ ਤੁਸੀਂ ਬਹੁਤ ਜ਼ਿਆਦਾ ਜਿਹੜਾ ਪਿਆਰ ਦਿੱਤਾ ਸਾਰੇ ਭਰਾਵਾਂ ਨੇ, ਠੀਕ ਹੈ ਨਾ?
ਪੂਰਾ ਫੁੱਲ ਬਾਈ। ਹਾਂ ਹਾਂ ਜੀ,
ਕਿਉਂਕਿ ਆਪਾਂ ਸੋਚਦੇ ਹਾਂ ਕਿ ਤੁਹਾਡੇ ਜਿਹੜਾ ਪਿਆਰ ਹੈ ਉਹ ਤੇ ਖਰੇ ਉਤਰੀਏ, ਤੁਹਾਨੂੰ ਵਧੀਆ ਚੀਜ਼ ਹੈ ਜਿਹੜੀ ਪ੍ਰੋਵਾਈਡ ਕਰਵਾ ਦਈਏ, ਉਹ ਵੀ ਸਸਤੇ ਦੇ ਵਿੱਚ। ਤੇ ਬਾਈ ਇਹਨਾਂ ਕੋਲ ਕੱਲੀ ਕੱਲੀ ਚੀਜ਼ ਹੈ ਯਾਰ, ਸਿਰ ਹੈਗੀ, ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਦੇਖ ਸਕਦੇ ਹੋ। ਨਹੀਂ ਤਾਂ ਇੰਨੀਆਂ ਦੁਕਾਨ ਦਵਾਈਆਂ ਮੈਂ ਕਹਿੰਦਾ ਬੰਦੇ ਨੇ ਊਂ ਲਾਈਆਂ ਹੁੰਦੀਆਂ ਨੇ ਜਿੰਨੀਆਂ ਬਾਈ ਜਿਹੜੀ ਕਾਊਂਟਰ ਤੇ ਰੱਖੀ ਬੈਠੇ ਨੇ।
ਹਾਂ ਜੀ।
ਠੀਕ ਹੈ, ਤੇ ਬਾਈ ਨਾਲ ਆਪਣੇ ਕਰਾਂਗੇ ਗੱਲਬਾਤ ਇਹ ਬਾਈ ਨਾਲ ਵੀ, ਕਿਉਂਕਿ ਬਾਈ ਸਾਰਾ ਕੰਮ ਦੇਖਦਾ ਹੈਗਾ, ਬਾਈ ਮਾਰਕੀਟ ਕਰਦਾ ਹੈਗਾ, ਸਾਰਾ ਕੰਮ ਘੁੰਮ ਫਿਰ ਕੇ ਦੇਖਦਾ ਹੈਗਾ।
ਹਾਂਜੀ,
ਠੀਕ ਹੈ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋ ਠੀਕ ਠਾਕ ਬਾਈ?
ਹਾਂਜੀ ਹਾਂ, ਠੀਕ ਠਾਕ।
ਦੇਵੇਂਗਾ ਥੋੜੀ ਡਿਟੇਲ ਬਰੀਕੀ ਦੇ ਵਿੱਚ ਕਿ ਇਸ ਟਾਈਮ ਜਿਹੜੀ ਕਿਸਾਨਾਂ ਨੂੰ ਹੁਣ ਆਹ ਚੀਜ਼ ਵਰਤਣੀ ਚਾਹੀਦੀ ਹੈਗੀ।
ਠੀਕ ਹੈ। ਹੁਣ ਮੇਨ ਤਾਂ ਆਪਣਾ ਆਊਗਾ ਨਾ ਉੱਲੀ ਰੋਗ ਹੀ ਆਉਣਾ ਜੀ, ਕਿਉਂ ਬਾਰਸ਼ਾਂ ਜ਼ਿਆਦਾ ਇਹ 'ਤੇ ਹੁਮਸ ਹੁੰਦੀ ਆ, ਇਹਦੇ ਕਰਕੇ ਉੱਲੀ ਰੋਗ ਪੈਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ।
ਹੂੰ
ਘੱਟੋ ਘੱਟ ਹੁਣ ਹਫ਼ਤਾ ਹੋ ਗਿਆ ਮੌਸਮ ਖਰਾਬ ਹੋਏ ਨੂੰ, ਹਫ਼ਤਾ ਹੋ ਗਿਆ, ਹਜੇ ਐ ਨਹੀਂ ਪਤਾ ਵੀ ਦੋ ਦਿਨ ਹੋਰ ਚੱਲੂ ਜਾਂ ਤਿੰਨ ਦਿਨ ਹੋਰ ਚੱਲੂ, ਹਜੇ ਪਤਾ ਨਹੀਂ ਗਾ।
ਹਾਂ, ਹਫਤਾ ਹੋ ਗਿਆ ਜੀ, ਕੋਈ ਪਤਾ ਨਹੀਂਗਾ।
ਉਦੋਂ ਬਾਅਦ ਮੇਨ ਪ੍ਰੋਬਲਮ ਤਾਂ ਉੱਲੀ ਦੀ ਆਉਣੀ ਆ, ਉੱਲੀ ਜਾਂ ਸੁੰਡੀ। ਇਹ ਜਾਂ ਆਪਣੇ ਆਹ ਦਿਨਾਂ ਦੇ ਵਿੱਚ ਦਾਣਾ ਦੋਧੇ 'ਚ ਆ ਜਾਂਦਾ, ਦੋਧੇ 'ਚ ਦਾ ਦਾਣਾ ਆ ਗਿਆ, ਜਦ ਹਵਾ ਚੱਲਦੀ ਇੱਕ ਦੂਜੇ ਨਾਲ ਦਾਣਾ ਜਿਹੜਾ ਨਿਸਰਦਾ ਉਹ ਬਲਾਸਟ ਹੁੰਦਾ, ਫੁੱਟਦਾ ਹੈਗਾ, ਬੇਕਾਰ ਹੋ ਜਾਂਦਾ, ਮਤਲਬ ਦਾਗੀ ਕਹਿੰਦੇ ਜਿਵੇਂ ਆਪਾਂ ਫੜਾ ਕਹਿੰਦੇ, ਫੜਾ ਬਣ ਜਾਂਦੇ ਆ।
ਹੂੰ ਹਾਂ ਹੂੰ ਹਾਂ
ਫਿਰ ਉਦੋਂ ਬਾਅਦ ਆਪਣੇ ਲਵੇ ਇਹ ਚੀਜ਼ਾਂ ਆ ਜਾਂਦੀਆਂ ਨੇ, ਜਿਵੇਂ ਇਹ ਸਿਕਸ ਆਉਂਦੀ ਆਪਣੀ ਇਹ ਚੀਜ਼, ਇਹ ਉਹ ਚੀਜ਼ਾਂ ਨੇ ਜਿਵੇਂ ਕਹਿੰਦਾ ਚਮਕੀਲਾ ਨਹੀਂ ਕਹਿੰਦੀ ਬਈ, ਆਂਢ ਦੇ ਗੁਆਂਢ 'ਚ ਕਦੇ ਨਾ ਲੜੀਏ, ਪੁੱਸੇ ਵੇ ਨਾ ਪੌੜੀ ਨਾ ਬਗਾਨੀ ਚੜੀਏ, ਬੁਰਾ ਹੈ ਬਸੋੜਾ ਚਮਕੀਲੇ ਬਾਈ ਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਠੀਕ ਹੈ। ਅੱਛਾ। ਹਾਂ ਠੀਕ ਹੈ।
ਕੋਈ ਧੋਖਾ ਨਹੀਂ, ਕੋਈ ਧੜੀ ਨਹੀਂ, ਇੱਕ ਨੰਬਰ ਦਾ ਮਾਲ ਆ, ਜਿੱਥੇ ਮਰਜ਼ੀ ਪਾਓ।
ਹੂੰ ਹੂੰ
ਦੋ ਤਿੰਨ ਸਾਲ ਤੋਂ ਟਰਾਇਲ ਲਾ ਰਹੇ ਹਾਂ ਤੇ ਆਪਾਂ, ਜਦ ਵੀ ਤੁਸੀਂ ਪਾਓਗੇ ਫੜ ਦੀ ਗਾਰੰਟੀ ਆ ਤੁਹਾਡੀ, ਫੋਕਟ ਨਹੀਂ ਪਊਗਾ।
ਠੀਕ ਹੈ। ਠੀਕ ਹੈ।
ਚਿੱਟਾ ਦਾਣਾ ਹੋਣਾ, ਬਰਫ਼ ਵਰਗੀ ਢੇਰੀ ਤੁਹਾਨੂੰ ਅੱਡ ਚਮਕੂ, ਜਿਵੇਂ ਟਿਲਟ ਕੰਮ ਕਰਦੀ ਆ।
ਠੀਕ ਹੈ।
ਇਹਦੀ ਸਾਡੀ ਜ਼ਿੰਮੇਵਾਰੀ ਆ, ਵਿਦ ਵੇਲਾ ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਪ੍ਰਕਾਰ ਦੀ ਵੀ, ਕਿਸੇ ਦੁਬਿਧਾ ਕਰਨ ਦੀ ਕੋਈ ਲੋੜ ਨਹੀਂ ਹੈਗੀ ਉਰੇ ਆ ਕੇ ਫੜ ਲਵੇ ਜਦ।
ਠੀਕ ਹੈ।
ਕਿਸਾਨ ਭਰਾ ਜੇ ਲੈ ਕੇ ਜਾਊ ਤਾਂ ਦੇਖੂ ਤਾਂ ਰਿਜ਼ਲਟ ਫੇਰ ਹੀ ਪਤਾ ਲੱਗੂ।
ਫੇਰ ਹੀ ਪਤਾ ਲੱਗੂ।
ਕਿਉਂ ਹਰੇਕ ਬੰਦਾ ਆਪਦੇ ਭਾਂਡੇ ਨੂੰ ਸਰਾਉਂਦਾ।
ਹੂੰ
ਅਸੀਂ ਵੀ ਕਹਾਂਗੇ ਸਾਡਾ ਚੰਗਾ, ਇਹ ਵੀ ਕਹਿਣਗੇ ਚੰਗਾ, ਤੁਸੀਂ ਵੀ ਕਹੋਗੇ ਵੀ ਭਾਈ ਚੰਗਾ ਗਾ, ਪਰ ਅਸਲੀ ਲੈਬੋਰਟਰੀ ਜੱਟ ਦੇ ਖੇਤ 'ਚ ਪੜਾਕੇ ਉੱਥੇ ਪੈਂਦੇ ਨੇ, ਉੱਥੇ ਪੈਂਦੇ ਨੇ ਜਾ ਕੇ, ਰੇਡਾਂ ਉੱਥੇ ਪੈਂਦੀਆਂ ਨੇ ਅਸਲ 'ਚ।
ਸਹੀ ਹੈ, ਉੱਥੇ ਪੈਂਦੇ ਨੇ, ਪਤਾ ਤਾਂ ਉੱਥੇ ਲੱਗਦਾ। ਹੂੰ
ਸਹੀ ਗੱਲ।
ਨਹੀਂ ਨਹੀਂ ਪਤਾ ਲੱਗਦਾ, ਨਹੀਂ ਤਾਂ ਇੱਕ ਦੂਜੇ ਤੋਂ ਕਹਿ ਕੇ ਆਪਾਂ ਮੂੰਹ ਵਡਿਆਈ ਮਿੱਠੂ ਮੀਆਂ ਆਪ ਹੀ ਬਣੀ, ਉਹਦਾ ਫਾਇਦਾ ਨਹੀਂ ਹੁੰਦਾ ਗੱਲਾਂ ਦਾ, ਫਾਇਦਾ ਨਹੀਂ ਕੋਈ।
ਉਹਦਾ ਕੋਈ ਫਾਇਦਾ ਨਹੀਂ ਬਾਈ,
ਨਾ ਹੀ ਆਪਾਂ ਨੂੰ ਕੋਈ ਵਿਊਆਂ ਦੀ ਲੋੜ ਆ, ਨਾ ਹੀ ਕੋਈ ਆਪਾਂ ਅੱਗੇ ਵੀ ਬਾਹਲਾ ਸ਼ੇਅਰ ਚੈਟ ਤੇ ਉਹ ਕਰਨਾ, ਕੁਛ ਨਹੀਂ ਕਰਨਾ। ਆਪਣਾ ਕੰਮ ਕੀ ਆ, ਰਿਜ਼ਲਟ ਲਓ।
ਹੂੰ
ਜੇ ਰਿਜ਼ਲਟ ਆ ਤਾਂ ਤੁਹਾਨੂੰ ਆਪ ਤੁਸੀਂ ਆਓਗੇ, ਆਪ ਲੈ ਕੇ ਜਾਓਗੇ।
ਆਪ ਲੈ ਕੇ ਜਾਣਗੇ ਬਾਈ।
ਮੇਨ ਕੀ ਆ, ਇਹ ਹੈਗੀ ਉੱਤਮ ਕਿਸਾਨੀ ਸਿਕਸ ਜੀ, ਇਹਦੇ ਗਰੋਥ ਪ੍ਰੋਮੋਟਰ ਆ, weight gainer ਆ ਇਹ, ਇਹਨੇ ਦਾਣੇ ਦਾ weight ਬਣਾਉਣਾਗਾ, ਹਾਂ weight ਬਣਾਉਣਾ ਤੇ ਦਾਣਾ ਸਾਫ਼ ਕਰਨਾ, ਦਾਗੀ ਹੋਣ ਤੋਂ ਰੋਕਣਾ ਇਹਨੇ।
ਹੂੰ ਠੀਕ ਠੀਕ ਹੈ ਜੀ। ਹੂੰ
ਉਦੋਂ ਬਾਅਦ ਤਾਂ ਮੰਨ ਕੇ ਚਲੋ ਦੂਜੀਆਂ ਸਾਰੀਆਂ ਆ ਗਈਆਂ ਆਪਣੇ ਲਵੇ ਉਸ ਹਿਸਾਬ ਨਾਲ।
ਹੂੰ ਠੀਕ ਹੈ। ਬਾਕੀ ਦੇਖ ਸਕਦੇ ਹੋ ਤੁਸੀਂ, ਸਿਰਾ ਲੱਗਿਆ ਪਿਆ ਬਾਈ ਇਹਨਾਂ ਦਾ। ਤੇ ਬਾਈ ਆਪਾਂ ਜੇ ਡਿਲੀਵਰੀ ਦੀ ਗੱਲ ਕਰੀਏ ਤਾਂ ਆਲ ਪੰਜਾਬ ਹਰਿਆਣਾ ਡਿਲੀਵਰੀ ਹੋ ਜਾਂਦੀ ਆਪਣੀ?
ਹਾਂ, ਆਲ ਪੰਜਾਬ, ਆਲ ਪੰਜਾਬ ਚੱਲਦੀ ਆ ਆਪਣੀ ਡਿਲੀਵਰੀ।
ਠੀਕ ਹੈ,
ਤੇ ਉਹ ਬਾਈ ਆਪਣਾ ਮੁੰਡਾ ਜਾਂਦਾ, ਇਹਦੇ ਨਾਲ ਕਰੋ ਗੱਲਬਾਤ।
ਠੀਕ ਹੈ। ਇਹ ਬਾਈ ਜਾਂਦਾ ਹੈਗਾ। ਕੀ ਹਾਲ ਚਾਲ ਨੇ ਬਾਈ ਜੀ?
ਚੜ੍ਹਦੀ ਕਲਾ ਬਾਈ, ਹੋਰ ਤੁਸੀਂ ਦੱਸੋ?
ਚੜ੍ਹਦੀ ਕਲਾ ਚੱਲਦਾ ਤਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਆਲ ਪੰਜਾਬ ਆਪਾਂ ਡਿਲੀਵਰੀ ਕਰਦੇ ਹਾਂ ਬਾਈ?
ਹਾਂ ਹਾਂ ਵੀਰੇ, ਆਪਣੀ ਡਿਲੀਵਰੀ ਆਲ ਪੰਜਾਬ ਦੇ ਵਿੱਚ ਆ ਬਾਈ ਐਤਕੀ, ਪਰ ਥੋੜ੍ਹੀ ਜਿਹੀ ਦਿੱਕਤ ਆ ਗਈ ਆਪਾਂ ਨੂੰ ਐਤਕੀ।
ਕਿਵੇਂ?
ਮੈਂ ਇਹ ਕਹੂੰ ਬਾਈ ਕਿਸਾਨ ਭਰਾਵਾਂ ਨੂੰ, ਜਿੰਨੀ ਦਵਾਈ ਦੀ ਲੋੜ ਹੁੰਦੀ ਆ ਵੀਰੇ ਹੈ ਨਾ, ਉਨੀ ਦਾ ਆਰਡਰ ਕਰਿਆ ਕਰੋ, ਵੀ ਬਾਅਦ ਦੇ ਵਿੱਚੋਂ ਤੁਸੀਂ ਵਾਪਸੀ ਭੇਜ ਦਿੰਦੇ ਹੋ ਵੀਰੇ, ਮੈਂ ਵਾਪਸੀ ਚੱਕਦਾ ਨਹੀਂ ਹੈਗਾ ਬਾਈ।
ਅੱਛਾ,
ਬੱਸਾਂ ਦੇ ਵਿੱਚ ਜ਼ਿੰਮੇਵਾਰੀ ਬਾਹਲੀ ਵੱਡੀ ਹੋ ਜਾਂਦੀ ਹੈ, ਨਾ ਤਾਂ ਬੰਦਾ ਉੱਤਰ ਕੇ ਬਾਥਰੂਮ ਜਾਣ ਜੋਗਾ ਬਾਈ, ਤੁਹਾਨੂੰ ਪਤਾ ਚੋਰ ਚਾਪਟੇ ਚੱਟੇ ਵਾਲੇ ਬਾਹਲੇ ਫਿਰਦੇ ਨੇ, ਤਾਂ ਕਰਕੇ ਵੀਰੇ
ਬਹੁਤ ਜ਼ਿਆਦਾ ਜੀ।
ਮਹਿੰਗੇ ਪ੍ਰੋਡਕਟ ਨੇ।
ਹੂੰ
ਮਹਿੰਗੇ ਪ੍ਰੋਡਕਟ ਨੇ ਬਾਈ, ਇਕੱਲਾ ਬੰਦੇ ਦਾ ਹੈ ਨਹੀਂ ਗਾ ਹਨਾ।
ਹੂੰ
ਬਾਕੀ ਚਲੋ ਕੋਈ ਗੱਲ ਨਹੀਂ, ਇੱਕ ਅੱਧਾ ਲੀਟਰ ਚਲੋ ਬਾਗਿਆ ਭੁਲੇਖੇ ਨਾਲ ਸਾਤੋਂ ਵੀ ਜਾ ਸਕਦਾ, ਕੋਈ ਏਡੀ ਗੱਲ ਨਹੀਂ, ਚਲੋ ਮੈਂ ਚੱਕ ਲਿਆਊਗਾ। ਹੁਣ ਐਤਕੀ ਮੈਂ ਸਾਢੇ ਛੇ ਸੱਤ ਲੀਟਰਾਂ ਵਾਂਗੂ ਬਾਈ ਵਾਪਸ ਲਿਆਇਆ, ਪਰ ਉਹ ਏਰੀਆ ਆਪਾਂ ਦੱਸਣਾ ਨਹੀਂ ਹੈਗਾ ਬਾਈ, ਗੁਪਤ ਰੱਖਣਾ ਗਾ ਕਿਤੇ ਹਨਾ, ਆਪਣਾ ਉਹ ਕਿਸਾਨ ਭਾਈ ਵੀ ਗੁੱਸੇ ਹੋ ਜੇ।
ਠੀਕ ਹੈ। ਹੂੰ ਹੂੰ
ਤੇ ਆਪਾਂ ਨੇ ਬਾਈ ਬੰਦੇ ਸਾਰੇ ਜੋੜਦੇ ਨੇ, ਆਪਾਂ ਤੋੜਦੇ ਨਹੀਂ ਹੈਗੇ।
ਸਹੀ ਆ। ਤੇ ਜੇ ਆਪਾਂ ਕੋਈ ਆਨਲਾਈਨ ਆਰਡਰ ਕਰਦਾ ਹੈਗਾ ਬਾਈ ਜੀ, ਤਾਂ ਆਪਾਂ ਕਿੰਨੇ ਪਰਸੈਂਟ ਹੈ ਜਿਹੜਾ ਪਹਿਲਾਂ ਆਪਾਂ ਐਡਵਾਂਸ ਲੈਂਦੇ ਹੈਗੇ?
ਹਾਂ ਬਾਈ। ਬਾਈ ਅੱਧੀ ਪੇਮੈਂਟ ਪਹਿਲਾਂ ਹੋਣੀ ਚਾਹੀਦੀ ਹੈਗੀ, ਆਰਡਰ ਹੋਣਾ ਚਾਹੀਦਾ ਪੰਦਰਾਂ ਤੋਂ ਵੀਹ ਹਜ਼ਾਰ ਤੱਕ ਦਾ।
ਠੀਕ ਹੈ, ਏਰੀਆ ਜਿਹੜਾ ਮਰਜ਼ੀ ਹੋਵੇ।
ਹਾਂ ਵੀਰੇ, ਏਰੀਆ ਪੰਜਾਬ ਦੇ ਜਿਹੜਾ ਆਪਣਾ ਬਾਰਡਰ ਏਰੀਏ ਦੇ ਕੋਲ ਵਾਲੀ ਤਾਰ ਆ ਗਈ, ਉਹਦੇ ਅੰਦਰ ਅੰਦਰ ਜਿੱਥੇ ਦਾ ਮਰਜ਼ੀ ਸ਼ਹਿਰ ਆ, ਜਿੱਥੇ ਦਾ ਮਰਜ਼ੀ ਪਿੰਡ ਆ ਵੀਰੇ।
ਹੂੰ ਠੀਕ ਹੈ।
ਹਾਂ ਬਾਈ।
ਲਓ ਵੀ ਪੰਦਰਾਂ ਤੋਂ ਵੀਹ ਹਜ਼ਾਰ ਦਾ ਜਿਹੜਾ ਆਰਡਰ ਹੋਣਾ ਚਾਹੀਦਾ ਤੇ ਪੰਜਾਹ ਪਰਸੈਂਟ ਜਿਹੜਾ ਆਪਾਂ ਐਡਵਾਂਸ ਲਵਾਂਗੇ ਪਹਿਲਾਂ। ਉਹਦਾ ਕਾਰਨ ਬਾਈ ਨੇ ਦੱਸ ਹੀ ਦਿੱਤਾ। ਕਈ ਭਰਾ ਕੀ ਕਰਦੇ ਨੇ ਕਿ ਐਡਵਾਂਸ ਲੈਂਦੇ ਨਹੀਂ ਸੀਗੇ ਪਹਿਲਾਂ, ਆਪਾਂ ਇਸ ਤਰ੍ਹਾਂ ਹੀ ਫੋਨ 'ਤੇ ਆਰਡਰ ਲਿਖ ਲੈਂਦੇ ਸੀਗੇ ਅਤੇ ਦੇਣ ਚਲੇ ਜਾਂਦੇ ਸੀ। ਜਦੋਂ ਜਾਂਦੇ ਸੀ ਅਗਲਾ ਫੋਨ ਨਹੀਂ ਸੀ ਚੱਕਦਾ, ਬਹੁਤ ਦਿੱਕਤ ਆਉਂਦੀ ਸੀ।
ਹਾਂ,
ਤਾਂ ਕਰਕੇ ਪੰਜਾਹ ਪਰਸੈਂਟ ਵਾਲਾ ਜਿਹੜਾ ਸਾਨੂੰ ਕਰਨਾ ਪਿਆ ਭਰਾਵੋ, ਮਜਬੂਰੀ ਸੀ ਸਾਡੀ ਵੀ।
ਮਜਬੂਰੀ ਹੋ ਜਾਂਦੀ ਆ ਬਾਈ, ਹੋਰ ਨਹੀਂ ਕੋਈ ਚੱਕਰ।
ਠੀਕ ਹੈ। ਤੇ ਬਾਕੀ ਬਾਈ ਨੇ ਜਿਵੇਂ ਕਿਹਾ ਕਿ ਆਰਡਰ ਬਾਈ ਜਿੰਨਾ ਕੁ ਹੁੰਦਾ ਓਨਾ ਕੁ ਲਿਖਾਇਆ ਕਰੋ, ਕਿਉਂਕਿ ਜ਼ਿਆਦਾ ਆਰਡਰ ਲੈ ਕੇ ਆਉਣਾ ਬਹੁਤ ਦਿੱਕਤ ਕ੍ਰੀਏਟ ਕਰਦਾ ਹੈਗਾ।
ਹਾਂ ਜੀ ਹਾਂ। ਹਾਂ ਵੀਰੇ, ਦਿੱਕਤ ਆ ਵੀਰੇ ਯਾਰ, ਦਿੱਕਤ ਆ।
ਠੀਕ ਹੈ। ਤੇ ਇੱਕ ਵਾਰੀ ਲੋਕੇਸ਼ਨ ਬੋਲ ਦੋਗੇ ਆਪਣੀ ਤੁਸੀਂ?
ਲੋਕੇਸ਼ਨ ਬੋਲ ਦੋ ਬਾਈ।
ਆਪਣੀ ਵੀਰੇ ਲੋਕੇਸ਼ਨ ਹੈਗੀ ਹੈਗੀ ਬਰਨਾਲਾ, ਆਪਣਾ ਪੁਲਿਸ ਲਾਈਨ ਰੋਡ, ਸੰਗਰੂਰ।
ਠੀਕ ਹੈ,
ਬਰਨਾਲਾ ਰੋਡ ਆ ਜਾਂਦਾ।
ਹਾਂ, ਆਪਣਾ ਮੋਬਾਈਲ ਨੰਬਰ ਮੇਰਾ ਬਾਈ ਹੈਗਾ ਗਾ ਆਪਦਾ, ਜਿਹੜਾ ਮੈਂ ਡਿਲੀਵਰੀ ਕਰਨ ਜਾਂਦਾ, ਮੈਂ ਆਪਦਾ ਲਿਖਾ ਰਿਹਾ ਇਸ ਵਾਰ, ਅਠਾਨਵੇਂ ਸੱਤ ਸਤਾਹਠ ਚੁਤਾਲੀ ਨੌ ਸੌ ਬਵੰਜਾ।
ਹੂੰ ਠੀਕ ਹੈ, ਠੀਕ ਹੈ। ਇਹ ਬਾਈ ਦਾ ਨੰਬਰ ਆਪਾਂ ਵੀਡੀਓ ਦੇ ਉੱਪਰ ਵੀ ਪਾਵਾਂ।
ਹਾਂ ਬਾਈ, ਕੋਈ ਵੀ ਬਾਈ ਕੋਈ ਵੀ ਮਰਜ਼ੀ ਆਪਾਂ ਨੂੰ ਫੋਨ ਕਰਕੇ ਜਿਹੜਾ ਵੀ ਹਨਾ ਆਰਡਰ ਕਰਦਾ, ਜਿਹਦਾ ਆਰਡਰ ਮੈਂ ਪਹੁੰਚਾਉਣ ਜਾਂਦਾ ਗਾ, ਬੰਦੇ ਨੂੰ ਪਤਾ ਹੀ ਹੁੰਦਾ ਗਾ ਵੀ ਹਾਂ ਯਾਰ ਮੇਰਾ ਆਰਡਰ ਆਉਣਾ ਗਾ, ਉਹ ਆਪਾਂ ਨੂੰ ਫੋਨ ਕਰਕੇ ਪੁੱਛ ਸਕਦਾ ਗਾ ਵੀ ਬਾਈ ਕਿੱਥੇ ਆ ਗਿਆ ਜਾਂ ਕਿੱਥੇ ਨਹੀਂ।
ਹੂੰ ਠੀਕ ਹੈ। ਤੇ ਜੇ ਅੱਜ ਆਰਡਰ ਕੋਈ ਦਿੰਦਾ ਤਾਂ ਆਪਾਂ ਕਿੰਨੇ ਦਿਨ ਪਹੁੰਚਦਾ ਕਰ ਦਿੰਦੇ ਜੀ?
ਜੇ ਬਾਈ ਅੱਜ ਅਗਲਾ ਹੁਣ ਸ਼ਾਮ ਨੂੰ ਆਰਡਰ ਲਿਖਾਊਗਾ ਤਾਂ ਮੈਂ ਸਵੇਰੇ, ਜੇ ਮੈਂ ਏਰੀਆ ਦੇਖ ਲੈਂਦਾ ਵੀ ਆਪਾਂ ਨੂੰ ਦੂਰ ਦਾ ਪੈਂਦਾ, ਮੈਂ ਚਾਰ ਵਜੇ ਬੱਸ ਜਿੱਧਰਲਾ ਵੀ ਏਰੀਆ ਮੈਂ ਡਰਾਈਵਰਾਂ ਤੋਂ ਪੁੱਛ ਕੇ, ਮੈਂ ਹਰੇਕ ਮਤਲਬ ਵੀ ਡਰਾਈਵਰ ਵਾਂਗੂ ਹਰੇਕ ਦਾ ਹੀ ਮੈਂ ਨੰਬਰ ਲੈ ਰੱਖਿਆ ਗਾ, ਕਿਉਂਕਿ ਮੇਰਾ ਆਦਤ ਹੋਰ, ਆਪਾਂ ਹਰੇਕ ਬੰਦੇ ਨੂੰ ਬੁਲਾ ਲੈਂਦੇ ਹਾਂ ਬਾਈ ਉਰੇ ਜਾਣਾ ਕੁਛ ਨਹੀਂ, ਪਿਆਰ ਹੀ ਜਾਣਾ।
ਹੂੰ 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 ਠੀਕ ਹੈ। ਹੂੰ
ਅਤੇ ਮੈਂ ਡਰਾਈਵਰ ਬਾਈ ਵਾਲ ਦਾ ਖਾਸ ਕਰਕੇ ਮੈਂ ਆਪ ਬੁਲਾ ਲੈਂਦਾ ਹੁੰਦਾ, ਕਿਉਂਕਿ ਵੀਰੇ ਮੈਨੂੰ ਲੋੜ ਪੈਣੀ ਆ ਉਹਨਾਂ ਤਾਂ, ਉਹਨਾਂ ਨੂੰ ਮੇਰੇ ਤੱਕ ਲੋੜ ਨਹੀਂ ਹੈਗੀ।
ਸਹੀ ਗੱਲ ਹੈ।
ਹਾਂ ਬਾਈ, ਅਤੇ ਮੈਂ ਜੇ ਹੁਣ ਔਡਰ ਲਿਖਾਊ ਅਗਲਾ ਤਾਂ ਕੱਲ੍ਹ ਨੂੰ ਬਾਈ ਸਵੇਰ ਨੂੰ ਦਸ ਗਿਆਰਾਂ ਵਜੇ ਦੇ ਨੂੰ ਔਡਰ ਪਹੁੰਚ ਜੂਗਾ।
ਠੀਕ ਹੈ।
ਹਾਂ ਬਾਈ,
ਲੋ ਬਾਈ, ਸਾਰੀ ਗੱਲਬਾਤ ਹੈ ਜਿਹੜੀ ਆਪਾਂ ਤੁਹਾਡੇ ਨਾਲ ਕਰ ਲਈ, ਤੇ ਜ਼ਿੰਮੇਵਾਰੀ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਬਾਈ ਜੀ ਇੱਕ ਹਜ਼ਾਰ ਇੱਕ ਪਰਸੈਂਟ ਚੱਕਦੇ ਨੇ ਜੇ ਤੁਸੀਂ ਇਹਨਾਂ ਦੇ ਦੱਸੇ ਹੋਏ ਤਰੀਕੇ ਨਾਲ ਦਵਾਈ ਵਰਤਦੇ ਹੋਗੇ। ਜੇ ਕਿਤੇ ਆਪਦਾ ਦਿਮਾਗ ਲਾਉਂਦੇ ਹੋ ਬਾਈ, ਉਹਦੇ ਤੁਸੀਂ ਆਪ ਹੋਵੋਗੇ।
ਹਾਂ ਹਾਂ
ਠੀਕ ਹੈ ਨਾ? ਤੇ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੇ ਜੇ ਕੋਈ ਆ ਕੇ ਇੱਥੇ ਵੀ ਉਹ ਕਰਨਾ ਚਾਹੁੰਦਾ ਤਾਂ ਲੋਕੇਸ਼ਨ ਤੁਹਾਨੂੰ ਦੱਸੀ ਹੋਈ ਹੈ, ਬਾਈਆਂ ਦਾ ਨੰਬਰ ਵੀ ਹੈ, ਇਹ ਨੰਬਰ ਤੇ ਕਾਲ ਕਰਕੇ।
ਬਾਕੀ ਹਰਦੇਵ ਬਾਈ, ਗੱਲ ਇਹ ਆ ਕਿ ਵੀ ਸਾਨੂੰ ਜਿਵੇਂ ਹੁਣ ਫੋਨਾਂ ਤੇ ਰੇਟ ਪੁੱਛਦੇ ਹੋਗੇ ਬਾਈ, ਫੋਨਾਂ ਵਾਲੇ ਰੇਟ ਤਾਂ ਬਾਈ ਸਾਡੇ ਹੋਰ ਨੇ।
ਹਾਂ ਹੂੰ
ਉਰੇ ਆ ਕੇ ਸਾਡੇ ਨਾਲ ਗੱਲ ਕਰੋ ਤਾਂ ਤੁਹਾਡਾ ਪੂਰਾ ਫਾਇਦਾ ਕਰਕੇ ਤੋਰਾਂਗੇ।
ਠੀਕ
ਜੋ ਤੁਸੀਂ ਮਨ ਹੀ ਬਣਾ ਲਿਆ ਹੁਣ ਦਾ, ਹਰ ਇੱਕ ਬੰਦਾ ਕਹਿ ਦਿੰਦਾ ਬਾਈ ਅਸੀਂ ਆਵਾਂਗੇ, ਰੇਟ ਦੱਸ ਦਿਓ।
ਹੂੰ
ਉਹ ਤਾਂ ਵੀਰੇ ਫੋਨਾਂ ਵਾਲੇ ਰੇਟ ਤਾਂ ਸਾਡੇ ਹੋਰ ਨੇ, ਚਾਹੇ ਕਮੈਂਟਾਂ 'ਚ ਸਾਨੂੰ ਗਾਲਾਂ ਕੱਢ ਲਓ, ਕੁਛ ਕਹਿ ਲਓ ਯਾਰ, ਉਰੇ ਆ ਕੇ ਸਾਡੇ ਰੇਟ ਬਸ ਹੋਰ ਨੇ ਬਾਈ। ਉਰੇ ਆਏ ਦਾ ਫਾਇਦਾ ਤਾਂ ਤੁਹਾਡਾ ਕਰਾਂਗੇ ਹੀ ਕਰਾਂਗੇ, ਉਹ ਤਾਂ ਗੱਲ ਕੋਈ ਹੈ ਹੀ ਨਹੀਂ ਯਾਰ।
ਠੀਕ ਹੈ।
ਹਾਂ, ਦੂਰੋਂ ਆਵੋ ਨੇੜਿਓਂ ਆਵੋ, ਫਾਇਦਾ ਤਾਂ ਕਰਕੇ ਹੀ ਤੋਰਾਂਗੇ। ਠੀਕ ਹੈ ਜੀ। ਤੇ ਇੱਕ ਡਿਲੀਵਰੀ ਵੇਲੇ ਜਿਹੜਾ ਤੁਹਾਨੂੰ ਰੇਟ ਲੱਗ ਰਿਹਾ ਹੈਗਾ, ਕੋਈ ਗੱਲ ਨਹੀਂ, ਇੱਕ ਅੱਧੇ ਪ੍ਰੋਡਕਟ ਦਾ ਹੁੰਦਾ ਹੈਗਾ ਵੀਰੇ, ਉਹਦਾ ਰੇਟ ਅਸੀਂ ਇੱਕ ਅੱਧੇ ਪ੍ਰੋਡਕਟ ਦਾ ਬਦਲ ਸਕਦੇ ਹਾਂ, ਜਾਣੀ ਸਾਰਿਆਂ ਦਾ ਨਹੀਂ ਬਦਲ ਸਕਦੇ ਹੈਗੇ, ਉਹ ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ
ਪਰ ਜਿਵੇਂ ਸਾਡੇ ਮੁੰਡੇ ਜਾਂਦੇ ਨੇਗੇ, ਮਾਲ ਓਨਾ ਮੰਗਾਓ ਵੀਰੇ ਜਿੰਨੀ ਲੋੜ ਆ ਗਈ। ਸਾਨੂੰ ਕੋਈ ਵੇਚਣ ਵੂਚਣ ਦਾ ਬਾਹਲਾ ਕੋਈ ਐਡਾ ਲਾਲਚ ਨਹੀਂ ਹੈਗਾ। ਠੀਕ ਹੈ ਜੀ। ਬਸ ਮਾੜੀ ਮੋਟੀ ਦਿਹਾੜੀ ਜੀ ਪਈ ਜਾਵੇ, ਉਹਦੇ ਦਾ ਕੀ ਮਤਲਬ ਆ, ਸਾਨੂੰ ਕੋਈ ਐਡਾ ਲਾਲਚ ਨਹੀਂ ਹੈਗਾ ਵੀ ਅਸੀਂ ਫੌੜਾ ਚੱਕੀ ਫਿਰਦੇ ਹਾਂ। ਠੀਕ ਆ ਬਾਈ ਹਰਦੇਵ।
ਪਰ ਹਾਂਜੀ, ਕਹਿੰਦਾ ਕਿ ਬਾਈਆਂ ਦਾ ਜਿਹੜਾ ਕੰਮ ਹੈ ਸਾਫ਼ ਸੁਥਰਾ ਕੰਮ ਹੈ, ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ, ਵਧੀਆ ਕੰਮ ਹੈਗਾ। ਤਾਂ ਕਰਕੇ ਬਾਈ ਜੀ ਕਹਿੰਦੇ ਦਿਹਾੜੀ ਬਣੀ ਜਾਵੇ, ਕਿਉਂਕਿ ਜਦੋਂ ਸੋਨਾ ਹੁੰਦਾ ਨਾ ਅਗਲੇ ਕੋਲ, ਉਦੋਂ ਕਹਿੰਦਾ ਬਾਈ ਕਿ ਐਂ ਟਣਕਾ ਕੇ ਵੇਚਾਂਗੇ।
ਟਣਕਾ ਕੇ ਬਾਈ ਜੀ। ਹਾਂ ਜੀ, ਹਾਂ ਵੀਰੇ,
ਠੀਕ ਹੈ। ਤੇ ਬਾਈਆਂ ਦਾ ਨੰਬਰ ਸਕਰੀਨ ਦੇ ਉੱਤੇ ਬਾਈ ਚੱਲੀ ਜਾਂਦਾ। ਜਿਹੜੇ ਵੀ ਦਵਾਈ ਲੈਣ ਦੇ ਚਾਹਵਾਨ ਨੇ ਕਿ ਇੱਥੋਂ ਆ ਕੇ ਦਵਾਈ ਲੈਣੀ ਹੈ, ਰਿਜ਼ਲਟ ਤਾਂ ਸਿਰਾ ਨੇ ਯਾਰ, ਭੁੱਲ ਜਾਓਗੇ ਤੁਸੀਂ ਆ ਕੇ, ਤੁਸੀਂ ਤਾਂ ਇੱਥੇ ਆਇਆ ਕਰੋਗੇ, ਚਾਹੇ ਦੂਰ ਵਾਲੇ ਚਾਹੇ ਨੇੜੇ ਵਾਲੇ ਹੋਗੇ।
ਨੇੜੇ ਵਾਲੇ, ਸਹੀ ਗੱਲ ਹੈ ਜੀ।
ਠੀਕ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ ਤੇ ਕਮੈਂਟਾਂ 'ਚ ਦੱਸਿਓ ਜਰੂਰ ਕਿ ਕਿੱਥੋਂ ਕਿੱਥੋਂ ਆਪਣੇ ਨਾਲ ਜੁੜੇ ਨੇ ਭਰਾ। ਲਾਈਕ ਕਰਿਓ, ਜਿਹੜੇ ਨਵੇਂ ਨੇਗੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ, ਤਾਂ ਜੋ ਤੁਹਾਨੂੰ ਇਹੋ ਜਿਹੇ ਵੀਡੀਓ ਹੋਰ ਅੱਗੇ ਦੇਖਣ ਨੂੰ ਮਿਲ ਜਾਣ।
ਠੀਕ, ਧੰਨਵਾਦ।
ਧੰਨਵਾਦ ਜੀ।
ਲਓ।